ਆਪਣੇ। ਉਹ ਆਪਣੇ ਕੀ ਹੋਣੇ, ਉਹ ਆਪਣੇ ਕੀ ਹੋਣੇ, ਜੜ੍ਹਾਂ ਜੋ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਉਹ ਆਪਣੇ ਕੀ ਹੋਣੇ, ਦਫ਼ਾ ਜੋ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਜ਼ਰਾ ਬਚ ਕੇ ਉਹਨਾਂ ਤੋਂ, ਮੁੱਢ ਤੇਰਾ ਜੋ ਕੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਕਦੇ ਆਂਢ ਵਿੱਚ ਦੱਸਦੇ, ਕਦੀ ਗਵਾਂਢ ਵਿੱਚ ਦੱਸਦੇ, ਡਫਲੀ ਵਜਾ ਕੇ ਕਦੀ ਅੰਦਾਜ਼ੇ ਭਾਂਡ ਵਿੱਚ ਦੱਸਦੇ। ਕਦੀ ਸੱਥ ਵਿੱਚ ਜਾ ਬਹਿੰਦੇ, ਕਦੀ ਸੱਥ ਵਿੱਚ ਜਾ ਬਹਿੰਦੇ, ਕਦੇ ਉਹ ਹੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਮਹਿਸੂਸ ਕਰਾਉਂਦੇ ਦੀਵੇ ਨੂੰ ਉਹ ਦੀਵੇ ਵੱਲਦੇ ਨੇ। ਮਹਿਸੂਸ ਕਰਾਉਂਦੇ ਦੀਵੇ ਨੂੰ ਉਹ ਦੀਵੇ ਵੱਲਦੇ ਨੇ, ਪਰ ਕਦਮ ਮਿਲਾ ਕੇ ਉਹ ਤਾਂ ਹਨੇਰੀ ਦੇ ਨਾਲ ਚੱਲਦੇ ਨੇ। ਹਨੇਰਾ ਵੰਡਣ ਵਾਲੇ, ਹਨੇਰਾ ਵੰਡਣ ਵਾਲੇ, ਦੇਖੋ ਤਾਂ ਬੱਤੀ ਵੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹੈ ਤੇਰੇ ਨਾਲ ਹਮਦਰਦੀ, ਹੈ ਤੇਰੇ ਨਾਲ ਹਮਦਰਦੀ, ਜੋ ਤੇਰੇ ਮੂੰਹ 'ਤੇ ਦੱਸਦੇ ਨੇ। ਪਿੱਠ ਘੁੰਮਣ ਦੀ ਦੇਰ, ਤਾੜੀ ਮਾਰ ਕੇ ਹੱਸਦੇ ਨੇ। ਜੋ ਸਿਰ 'ਤੇ ਰਾਜ ਬਿਠਾਲੇ, ਜੋ ਸਿਰ 'ਤੇ ਰਾਜ ਬਿਠਾਲੇ, ਚੱਕੀ ਚੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਪਾਂਡਵਾਂ ਅੱਗੇ ਕੌਰਵ, ਪਾਂਡਵਾਂ ਅੱਗੇ ਕੌਰਵ ਜਦੋਂ ਵੀ ਰਤਾ ਕੁ ਹਰ ਜਾਂਦੇ, ਪਾਂਡਵਾਂ ਅੱਗੇ ਕੌਰਵ ਜਦੋਂ ਵੀ ਰਤਾ ਕੁ ਹਰ ਜਾਂਦੇ, ਤਾਂ ਭਰੀ ਸਭਾ 'ਚ ਇੱਜ਼ਤ ਉਹਨਾਂ ਦੀ ਨੰਗੀ ਕਰ ਜਾਂਦੇ। ਕ੍ਰਿਸ਼ਨ ਵੀ ਦੇਖ ਕੇ ਅੱਖਾਂ 'ਤੇ ਬੰਨ੍ਹੀ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ।
Apne ਤਾਂ ਉਹ ਹੁੰਦੇ, Apne ਤਾਂ ਉਹ ਹੁੰਦੇ, ਵੈਰੀ ਮੂਹਰੇ ਜੋ ਅੜ ਜਾਂਦੇ। Apne ਤਾਂ ਉਹ ਹੁੰਦੇ, ਵੈਰੀ ਮੂਹਰੇ ਜੋ ਅੜ ਜਾਂਦੇ। ਇਕਬਾਲ ਨੂੰ ਕਰਕੇ ਪਿੱਛੇ ਹਿੱਕ ਡਾਹ ਮੂਹਰੇ ਖੜ੍ਹ ਜਾਂਦੇ। ਇਹ ਨਹੀਂ ਕਿ ਦੋ ਰਾਹੇ ਪੈਰ ਪੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। ਹਰ ਗੱਲ ਤੇਰੀ ਛੱਜ 'ਚ ਪਾ ਕੇ ਛੱਟੀ ਜਾਂਦੇ ਨੇ। Thank you.